ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਨੰਪਸ ਸਾਹਿਬ ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਪਿਛਲੇ ਬੀਤੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੀ ਹਰ ਸੰਭ 可能 ਮਦਦ ਕੀਤੀ ਪ੍ਰਸ਼ਾਸਨ ਦਾ ਸੇਵ ਕੀਤਾ ਮੈਂ ਸਾਰੇ ਆਪਣੇ ਮੀਡੀਆ ਸਾਡੇ ਇਲਾਕੇ ਦੇ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਜਦੋਂ ਜਦੋਂ ਬਲੈਕਆਊਟ ਦੀ ਕਾਲ ਸੀਗੀ ਤੁਸੀਂ ਸਭ ਨੇ ਸੰਪੂਰਨ ਉਹਦਾ ਜਿਹੜਾ ਹੈ ਸਮਰਥਨ ਵੀ ਕੀਤਾ ਉਹਦਾ ਸਾਥ ਵੀ ਦਿੱਤਾ ਇਹੀ ਇੱਕ ਸਾਡੀ ਐਜ਼ ਅ ਗੁੱਡ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਡਿਊਟੀ ਹੁੰਦੀ ਹੈ ਤੇ ਮੈਂ ਦਿਲੋਂ ਜਿਹੜਾ ਹੈ ਸਲੂਟ ਕਰਦਾ ਸਾਡੀ ਆਰਮਡ ਫੋਰਸਿਸ ਨੂੰ ਸਾਡੀ ਇੰਡੀਅਨ ਆਰਮੀ ਨੂੰ ਸਾਡੀ ਇੰਡੀਅਨ 에ਅਰ ਫੋਰਸ ਨੂੰ ਸਾਡੀ ਇੰਡੀਅਨ ਨੇਵੀ ਨੂੰ ਜਿਸ ਤਰੀਕੇ ਨਾਲ ਉਹਨੇ ਆਪਰੇਸ਼ਨ ਸਿੰਡੂਰ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਜੋ ਨਾਪਾਕ ਇਰਾਦੇ ਸੀ ਪਾਕਿਸਤਾਨ ਨੇ ਸੈਂਕੜੀਆਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵਕਫਾ ਖਿਲਾਕਿਆਂ ਦੇ ਵਿੱਚ ਜਿਹੜੇ ਡਰੋਨਸ ਛੱਡੇ ਇੱਕ ਇੱਕ ਡਰੋਨ ਨੂੰ ਇੰਟਰਸੈਪਟ ਕਰਕੇ ਉਸ ਨੂੰ ਖਤਮ ਕੀਤਾ ਤੇ ਸਾਡੀ ਰੱਖਿਆ ਕੀਤੀ ਹੈ ਮੈਂ ਦਿਲੋਂ ਸਲੂਟ ਕਰਦਾ ਆਪਣੇ ਸਾਰੇ ਹੀ ਫੌਜੀ ਫੀਰਾਂ ਨੂੰ ਪਰ ਅਜੇ ਵੀ ਜਿਹੜੇ ਹਾਲਾਤ ਹੈ ਉਹ ਤਣਾਪੂ ਨੇ ਇਸ ਕਰਕੇ ਸਾਡੇ ਵੱਲੋਂ ਇੱਕ ਆਪਰੇਸ਼ਨ ਅਭਿਆਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਸਾਡੇ ਚਿਲੇ ਦੇ ਵਿੱਚ ਜਿਸ ਦੇ ਵਿੱਚ ਸਾਡੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਓ ਵੱਡੀ ਤعداد ਚਾਓ ਆਪਣੇ ਆਪ ਨੂੰ ਆਪਾ ਆਫਰ ਕਰੀਏ ਆਪਣੇ ਦੇਸ਼ ਦੇ ਲਈ ਆਪਣੇ ਵਤਨ ਦੇ ਲਈ ਆਪਣੀ ਮਿੱਟੀ ਦੇ ਲਈ ਕਿ ਸਿਵਲ ਡਿਫੈਂਸ ਦੇ ਵਿੱਚ ਤਾਂ ਕਿ ਕੱਲ ਨੂੰ ਕਿਤੇ ਵੀ ਕਦੀ ਜ਼ਰੂਰਤ ਪੈਂਦੀ ਹੈ ਅਗਰ ਹਾਲਾਤ بگੜ ਗਏ ਦੁਬਾਰਾ ਕਿਉਂਕਿ ਆਪਾ ਪਾਕਿਸਤਾਨ ਤੇ ਭਰੋਸਾ ਨਹੀਂ ਕਰ ਸਕਦੇ ਕੱਲ ਵੀ ਆਪਾਂ ਦੇਖਿਆ ਕਿ ਕਿਵੇਂ ਸੀਸਫਾਇਰ ਤੋਂ ਬਾਅਦ ਦੁਬਾਰਾ ਉਹੀ ਜਿਹੜਾ ਐਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹੁਣ ਅਗਲੀ ਤਿਆਰੀ ਨੂੰ ਦਰੁਸਤ ਕਰਨ ਦੇ ਲਈ ਆਪਾਂ ਆਪਣੇ ਆਪ ਨੂੰ ਆਫਰ ਕਰੀਏ ਕੱਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤੀ ਖਾਲਸਾ ਦਾ ਜਿਹੜਾ ਆਡਿਟ ਹੋ ਰਿਹਾ ਹੈ ਮੈਂ ਤਰੀਕ 12 ਮਈ ਸਮਾ 11:00 ਵਜੇ ਤਸੀਂ ਪਹੁੰਚੋ ਤੁਹਾਨੂੰ ਉੱਥੇ ਬੇਸਿਕ ਟ੍ਰੇਨਿੰਗ ਦਿੱਤੀ ਜਾਊਗੀ ਤੁਹਾਨੂੰ ਏਨਰੋਲ ਕੀਤਾ ਜਾਊਗਾ ਤੁਹਾਡਾ ਨਾਮ ਪਤਾ ਮੋਬਾਈਲ ਨੰਬਰ ਲਿਖਿਆ ਜਾਊਗਾ ਤਾਂ ਕਿ ਜਦੋਂ ਵੀ ਕਦੀ ਵੀ ਕਿਤੇ ਵੀ ਲੋੜ ਪੈਣੀ ਹੈ ਤਾਂ ਤੁਹਾਨੂੰ ਇੱਕ ਵਾਸਤੇ ਬੁਲਾਇਆ ਜਾ ਸਕੇ ਤਾਂ ਮੈਂ ਆਪਣੇ ਇਲਾਕੇ ਦੇ ਸਾਰੇ ਨੌਜਵਾਨ ਮੀਰਾਂ ਨੂੰ ਬੇਨਤੀ ਕਰੂੰਗਾ ਪਰਸਨਲਿਸਟ ਦਾ ਆਪਾਂ ਨੰਗਲ ਵੀ ਰੱਖਾਂਗੇ ਪਰ ਕੱਲ ਮੇਰੀ ਨਾ ਸ਼ਰੀਨੰਗਪੁਰ ਸਭ ਤੇ ਆਸ-ਪਾਸ ਦੇ ਇਲਾਕੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪ ਆਪਣੀ ਦੇਸ਼ ਨੂੰ ਆਪ ਹੰਝੜਾ ਹੈ ਸਭਾ ਮੈਂ ਦੇ ਲਈ ਆਪਣੇ ਜਿਹੜਾ ਹੈ ਨਾਮ ਜ਼ਰੂਰ ਰਜਿਸਟਰ ਕਰਾਈਏ ਧੰਨਵਾਦ